ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਹਾਂ, ਸਿੰਦਾ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਭਦੌੜ ਆ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 95017 ਜੀ 99248।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ, ਕਿੰਨੀ ਉਮਰ ਹੈ ਜੀ?
ਇਹਦੀ ਹੋਊ ਜੀ 10 ਕੁ ਮਹੀਨਿਆਂ ਦੀ ਉਮਰ।
10 ਮਹੀਨਿਆਂ ਦੀ। ਕਿਹੜੇ ਟੀਕੇ ਦੀ ਹੈ ਬਾਈ?
ਹਾਂਜੀ। ਟੀਕਾ ਟੂਕਾ ਨਹੀਂ ਜੀ, ਆਪਾਂ ਐਵੇਂ ਕਹਿ ਦਈਏ, ਲਈ ਘਰੋਂ ਆਗੀ, ਵਧੀਆ ਹੂੰ ਵੱਛੀ ਚੰਗੀ ਆ, ਵਧੀਆ ਦੁੱਧ ਵਾਲੀ ਗਾਂ ਦੀ ਆ ਜੀ।
ਠੀਕ ਆ। ਕਿੰਨਾ ਕੁ ਦੁੱਧ ਸੀ?
25-30 ਕਿਲੋ ਦੁੱਧ ਸੀਗਾ ਗਾਂ ਥੱਲੇ।
ਠੀਕ ਆ।
ਹਾਂਜੀ।
ਦਿਖਾਈ ਫੇਸ ਬਾਈ।
ਫੇਸ ਫੂਸ ਬਹੁਤ ਚੰਗਾ ਜੀ।
ਚੰਗੀ ਆ ਬੱਚੀ, ਸਮੀ ਪਲੀ ਆ, ਫੇਸ ਬੜਾ ਚੰਗਾ ਨਾ।
ਬਾਕੀ ਦੁੱਧ ਦਾ ਅੱਧਾ ਅਗਲੇ ਦਾ ਪੂਰਾ ਫੁੱਲ ਛੱਡਿਆ ਵਾ।
ਫੇਸ ਬੜਾ ਚੰਗਾ, ਨਾਸਾਂ ਗੁਲਾਬੀ ਆ, ਬੋਦੀ ਬਾਦੀ ਚੰਗੀ ਆ।
ਤੋਰ ਕੇ ਦਿਖਾ ਦਿੰਨੇ। ਥਣਾਂ ਦੀ ਆਪਣੀ ਗਾਰੰਟੀ ਹੈ ਜੀ, ਜਮਾ ਚਾਰ ਥਣ ਹੋਣਗੇ, ਇੱਕ ਵੀ ਵੱਧ ਨਹੀਂ ਹੋਊ।
ਠੀਕ ਆ ਬਾਈ।
ਹਾਂ,
ਥਣਾਂ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਆ, ਚਾਰ ਹੀ ਥਣ ਹੋਣਗੇ, ਪੰਜਵੀਂ ਕੋਈ ਫੋੜ ਛਾਂਗ ਭੋਰਾ ਨਹੀਂ ਹੋਣੀ ਬਾਈ ਕਹਿੰਦਾ। ਝੋਲੀ ਦੀ ਬਿਲਕੁਲ ਸਾਫ਼ ਆ ਗਈ।
ਫੇਸ ਫੂਸ ਦਿਖਾ ਦਿਓ ਜੀ ਇੱਧਰ।
ਰੰਗ ਰੂਪ ਬਹੁਤ ਚੰਗਾ, ਫੇਸ ਚੰਗਾ, ਕੱਦ ਵੱਡ ਚੰਗਾ, ਸਮੀ ਪਲੀ ਆ ਵੱਛੀ ਬਾਈ, ਰਾਜੀ ਆ, ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ ਬਾਈ।
ਥੋੜਾ ਤਲਿਆਰੇ ਦਾ ਮੰਨਦੀਆਂ ਜੀ। ਝੋਲੀ ਝਾਲੀ ਜਿਵੇਂ ਗੱਭਣਾਂ ਹੁੰਦਾ ਐ ਆ ਜੀ।
ਠੀਕ ਆ। ਗੱਭਣ ਵਾਲੀ ਝੋਲੀ ਬਾਈ ਕਹਿੰਦਾ ਬਣਾਈ ਬੈਠੀ ਆ। ਬਾਕੀ ਨੇੜੇ ਤੋਂ ਦਿਖਾ ਦਿੰਦੇ ਆ ਝੋਲੀ, ਕੋਈ ਚੱਕਰ ਹੀ ਨਹੀਂ ਬਾਈ। ਲੈ ਬਾਈ ਕੀ ਬਾਤ ਆ, ਝੋਲੀ ਬਹੁਤ ਚੰਗੀ ਆ ਹਨਾ ਬਾਈ।
ਝੋਲੀ ਬਹੁਤ ਚੰਗੀ ਆ, ਬਾਕੀ ਫੇਸ ਫੂਸ ਦੇਖ ਲਓ ਜਿਹਨੇ ਸਾਂਭਣੀ ਹੈ ਜੀ, ਕੋਈ ਮਾੜੀ ਨਹੀਂ ਜੀ।
ਫੇਸ ਬੜਾ ਪਿਆ।
5-6 ਮਹੀਨਿਆਂ ਨੂੰ ਇਹ ਟੀਕਾ ਲੈ ਲਓ ਪਹਿਲੇ ਦੂਜੇ ਮਹੀਨੇ 'ਚ।
ਠੀਕ ਆ ਬਾਈ। ਤੇ ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਹਾਂ, ਮੁੱਲ ਆਪਾਂ ਤਿੰਨਾਂ ਇਕੱਠੀਆਂ ਦੀ ਕਰ ਲਾਂਗੇ ਜੀ, ਜੇ ਕੱਲੀ ਕੱਲੀ ਦਾ ਪੁੱਛੂ ਆਪਾਂ ਫੇਰ ਦੱਸ ਦਾਂਗੇ ਫੋਨ।
ਠੀਕ, ਬਹੁਤ ਠੀਕ ਆ। 2 ਨੰਬਰ ਖੋਲ ਲਓ। ਕਿੰਨੀ ਕੁ ਉਮਰ ਹੈ ਇਹਦੀ?
2 ਨੰਬਰ ਜੀ। ਇਹ ਹੋਊ ਜੀ 11 ਕੁ ਮਹੀਨੇ ਦੀ ਵੱਛੀ ਜੀ। ਇਹ ਵੀ ਖੀਰੀ ਆ ਦੰਦੋਂ, ਤਿੰਨੇ ਖੀਰੀਆਂ ਜੀ।
11 ਮਹੀਨੇ। ਤਿੰਨੇ ਦੰਦੋਂ ਖੀਰੀਆਂ ਨੇ।
ਤੇ ਥਣ ਚਾਰ ਚਾਰ ਆ ਗਏ।
ਠੀਕ ਆ। ਮਾਂ ਦਾ ਦੁੱਧ ਬਾਈ?
ਇਹਦਾ ਵੀ 25 ਕਿਲੋ ਸੀਗਾ ਜੀ।
ਠੀਕ ਆ। ਉਹ ਬਰੀਕੀ ਜਾਣਾ ਬੱਚੀ।
ਹਾਂ ਹਾਂ, ਐ ਨਹੀਂ ਮੋਟੀਆਂ ਆਈਆਂ ਜੀ, ਪਤਲੀਆਂ ਦੇਖੋ ਪਿੰਡਾ ਜਮਾ ਬਰੀਕ ਆ।
ਹਾਂ ਲੈ, ਪਤਲੀ ਚਮੜੀ ਆ ਬਾਈ, ਬਰੀਕੀ ਚ ਬੱਚੀ ਦੱਸਦੀ ਆ ਖੜੀ।
ਬਾਕੀ ਮੂੰਹ ਮਾ ਦਿਖਾ ਦਿਓ ਜੀ।
ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੱਚੀ ਦੇ ਵਿੱਚ ਬਾਈ ਚੰਗਾ ਗਾ।
ਹਾਂ, ਪੂਰੀਆਂ ਚੰਗੀਆਂ ਬੱਸਾਂ ਜੀ। ਤੋੜ ਕੇ ਦਿਖਾ ਦਿੰਨੇ ਆ ਜੀ ਆਪਾਂ।
ਬਾਕੀ ਤੋਰਾ ਵਗੈਰਾ ਵੀ ਚੈੱਕ ਕਰਵਾ ਦਿੰਦੇ ਆ।
ਆ ਜਾ।
ਫੇਸ ਬੜਾ ਚੰਗਾ ਕਰਮ ਵਾਲੀ ਦਾ, ਬਰੀਕੀ ਚ ਪਤਲੀ ਚਮੜੀ ਦੀ ਆ।
ਉਹ ਵੀ ਜਾਨ ਚ ਆ ਜੀ, ਆਏ ਨੀ ਵੀ ਲਿੱਸੀਆਂ ਆਈਆਂ, ਜਾਨ ਚ ਆ ਪੂਰੀਆਂ।
ਹਾਂ ਸਹੀ ਗੱਲ ਆ, ਜਾਨ ਚ ਆ ਬਈ, ਸਮੀ ਪਲੀ ਆ ਬੱਚੀ, ਤੋਰਾ ਤਾਰਾ ਚੰਗਾ, ਚੰਗੀ ਆ ਬੱਚੀ ਬਾਈ। ਆ ਸੀਮਨ ਤਾਂ ਨਹੀਂ ਪਤਾ ਬਾਈ ਕਿਹੜੇ ਦੀ ਆ?
ਨਹੀਂ ਨਹੀਂ, ਸੀਮਨ ਨਹੀਂ ਜੀ ਆਪਾਂ ਨੂੰ ਕੋਈ ਵੀ ਪਤਾ।
ਓਕੇ ਬਾਈ। ਤੇ ਕੀ ਮੁੱਲ ਆ ਫਿਰ ਇਹਦਾ? ਫਿਰ ਸੱਚ ਤਿੰਨਾਂ ਦਾ ਹੀ ਕਰਨਾ ਨਾ ਇਕੱਠੀਆਂ ਦਾ।
ਬਸ ਤਿੰਨਾਂ ਦੀ ਕਰ ਦਾਂਗੇ ਜੀ, ਜੇ ਫੋਨ ਤੇ ਦੱਸ ਦਾਂਗੇ ਜੇ ਕੱਲੀ ਕੱਲੀ ਕੋਈ ਲੈਣੀ ਚਾਹੂ।
ਬਹੁਤ ਠੀਕ ਆ।
ਇਕੱਠੀਆਂ ਆਪਾਂ ਬਸ ਹਿਸਾਬ ਜਣੇ ਦੇ ਦਾਂਗੇ।
ਕੱਲੀ ਦਾ ਮੁੱਲ ਕਰਾਉਣਾ ਬਾਈ ਕਹਿੰਦਾ ਫੋਨ ਤੇ ਪੁੱਛ ਲਿਓ, ਤਿੰਨਾਂ ਦਾ ਇਕੱਠੀਆਂ ਦਾ ਮੁੱਲ ਐਂਡ ਤੇ ਦੱਸਾਂਗੇ ਬਾਈ। ਝੋਲੀ ਦਿਖਾਉਣੇ, ਝੋਲੀ ਕਮਾਲ ਆ ਹਨਾ ਬਾਈ।
ਝੋਲੀਆਂ ਤਿੰਨਾਂ ਦੀਆਂ ਪੂਰੀਆਂ ਇੱਕ ਨੰਬਰ ਆ ਜੀ, ਜਮਾ ਕੱਲਾ ਕੱਲਾ ਥਣ ਆ ਜੀ।
ਸਹੀ ਗੱਲ ਆ, ਕੱਲਾ ਕੱਲਾ ਥਣ।
ਆਹ ਦੇਖ ਲਓ ਲੈ।
ਬਾਕੀ ਠੀਕ ਆ, ਸਮੀ ਭਲੀ ਆ ਬੱਚੀ, ਰਾਜੀ ਆ ਹਨਾ।
ਹਾਂ,
ਕਿਆ ਬਾਤ ਆ। ਅੱਗੇ ਬਾਈ 3 ਨੰਬਰ, ਕਿੰਨੀ ਉਮਰ ਹੈ ਜੀ?
ਇਹ ਵੀ ਬਸ ਇਹੀ ਹੈ ਜੀ 10-11 ਮਹੀਨਿਆਂ ਦੀ।
ਓਕੇ ਬਾਈ, ਦੰਦੋਂ ਖੀਰੀ ਹੈ ਵੀ?
ਹਾਂ, ਦੰਦੋਂ ਇਹ ਵੀ ਖੀਰੀ ਹੈ ਜੀ।
ਠੀਕ ਆ, ਖੋਲਿਓ ਬਾਈ।
20 ਤੋਂ ਪਲੱਸ ਇਹਦੀ ਮਾਂ ਦਾ ਦੁੱਧ ਆ ਜੀ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਮਾਂ ਦਾ ਦੁੱਧ ਚੰਗਾ ਤੇ ਕੱਦ ਵਿੱਡ ਵੀ ਕਰਮ ਵਾਲੀ ਦਾ ਚੰਗਾ ਗਾ।
ਥਣ ਥੁਣ ਇਹਦੇ ਵੀ ਚਾਰ ਆ ਜੀ ਜਮਾ।
ਥਣ ਵੀ ਬਾਈ ਕਹਿੰਦਾ ਚਾਰ ਹੀ ਹੋਣਗੇ, ਪੰਜਵਾਂ ਕੋਈ ਫੋੜ ਛਾਂਗ ਭੋਰਾ ਨਹੀਂ ਹੋਣੀ। ਚੰਗੀ ਆ, ਸਮੀ ਪਲੀ ਆ, ਬਰੀਕੀ ਜੇ ਵੀ ਆ ਬਾਈ। ਤੇ ਤੋਰਾ ਤਾਰਾ ਦੇਖੋ ਬਾਈ ਬੱਚੀ ਦਾ, ਸਮੀ ਪਲੀ ਹੈਗੀ। ਤੇ ਪਿੱਠ ਪੁੜਾ ਚੈੱਕ ਕਰ ਲਓ, ਚੰਗੀ ਆ ਬਾਈ, ਕੋਈ ਢਾਲੂ ਜੀ ਨਹੀਂ ਹੈਗੀ ਪਿੱਛੇ ਤੋਂ ਹਨਾ।
ਉਹ ਵੀ ਤਾਂ ਦੇਖੋ ਜਮਾ ਸਿੱਧੀ ਹੈ ਜੀ, ਪੱਧਰ ਐਨ।
ਸਟੇਟ ਹੈਗੀ ਉੱਪਰੋਂ।
ਹਾਂ,
ਕੀ ਮੁੱਲ ਆ ਫਿਰ ਤਿੰਨਾਂ ਦਾ?
ਤਿੰਨਾਂ ਦਾ ਜੀ ਮੁੱਲ ਕਰਾਉਣ ਨੂੰ ਕੁਛ ਕਰਾਈ ਜਾਗੇ ਜੀ। ਬਸ ਜਾਇਜ਼ ਜਸ 5000 ਦੀਆਂ ਦੇ ਦਾਂਗੇ ਤਿੰਨੇ।
ਠੀਕ ਆ ਬਾਈ।
ਉਹਦੇ ਚੋਂ ਹੀ ਮਾਣ ਤਾਣ ਕਰ ਦਾਂਗੇ ਜੀ।
ਮੁੱਲ ਕਰਾਉਣਾ ਜਿਹੜਾ ਮਰਜ਼ੀ ਕਰਾ ਲਓ, 56,000 ਦੀਆਂ ਵੱਛੀਆਂ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਫੇਰ ਵੀ ਪੂਰਾ ਵਧੀਆ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਹੋ ਜਾਊਗਾ। ਝੋਲੀ ਦਿਖਾਉਣੇ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ ਥਣ ਲੱਗਿਆ ਬਾਈ। ਕੱਦ ਵੱਡ ਚੰਗੇ ਆ, ਦੰਦਾਂ 'ਚ ਖੀਰੀਆਂ, ਥਣ ਝੋਲੀ ਦੀਆਂ ਸਾਫ ਆ ਬਾਈ। ਤੇ ਜੇ ਕੱਲੀ ਕੱਲੀ ਦਾ ਮੁੱਲ ਪੁੱਛਣਾ ਹੋਇਆ ਬਾਈ ਤੋਂ ਫੋਨ ਤੇ ਪਤਾ ਕਰ ਲਿਓ। ਤੇ ਕਿਸੇ ਵੀਰ ਨੂੰ ਤਿੰਨਾਂ 'ਚੋਂ ਕੋਈ ਵੀ ਪਸੰਦ ਆਵੇ
ਜਮਾ ਜਾਇਜ਼ ਰੇਟ ਕਰਿਆ ਜੀ ਆਪਾਂ ਤਿੰਨਾਂ ਦਾ। ਤੁਹਾਨੂੰ ਵੀ ਪਤਾ ਇੰਨਾ ਤਾਂ ਇਹ ਖਾਈ ਜਾਂਦੀਆਂ ਗੀਆਂ।
ਸਹੀ ਗੱਲ।
ਜੇ ਸਾਂਭਣੀਆਂ ਹੋਣ ਇਹ ਟੜਕਾਂ, ਇੰਨੇ ਇੰਨੇ ਪੈਸੇ ਤਾਂ ਖਾਈ ਜਾਂਦੀਆਂ, 5-5 ਮਹੀਨਿਆਂ ਨੂੰ ਇਹ ਟੀਕੇ ਲੈ ਲੈਣਗੀਆਂ, ਵਧੀਆ ਸਾਂਭਣੀਆਂ ਨੇ।
ਹੂੰ ਹੂੰ ਸਹੀ ਗੱਲ ਆ ਬਾਈ।